Welcome to Punjabi Job Studios educational channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਅੱਜ ਦੀ update ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਾਰ ਡਰਾਈਵਰਾਂ ਦੀ ਭਰਤੀ। ਇਹ ਭਰਤੀ ਕਿਹੜੀ ਸਰਕਾਰੀ ਸੰਸਥਾ ਦੇ ਵਿੱਚ ਨਿਕਲੀ ਹੈ, ਚਲੋ ਜੀ ਤੁਹਾਨੂੰ ਦੱਸਦੇ ਹਾਂ। ਉਸ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ notification ਔਨ ਕਰ ਲੈਣ, ਤਾਂ ਕਿ ਪੰਜਾਬ ਜਾਂ ਸੈਂਟਰ ਸਰਕਾਰ ਦੇ ਵਿੱਚ ਆਉਂਦੀ ਕੋਈ ਵੀ ਨਵੀਂ update ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਜੀ, ਹੁਣ ਬਿਨਾਂ ਦੇਰੀ ਕੀਤੇ ਆਪਾਂ ਚੱਲਦੇ ਹਾਂ notification ਦੇ ਵੱਲ। ਤੇ ਦੋਸਤੋ, ਸਕਰੀਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ, notification ਤੁਹਾਡੇ ਸਾਹਮਣੇ ਆ ਚੁੱਕਿਆ ਹੈ ਜੀ। ਇਹ notification P A U Ludhiana ਦੇ ਡਾਇਰੈਕਟੋਰੇਟ ਆਫ ਐਕਸਟੈਂਸ਼ਨ ਐਜੂਕੇਸ਼ਨ ਵੱਲੋਂ ਜਾਰੀ ਕੀਤਾ ਗਿਆ ਹੈ ਅਤੇ ਇਸ notification ਦੇ ਅਧੀਨ F A S C ਯਾਨੀ ਕਿ ਫਾਰਮ ਐਡਵਾਈਜ਼ਰੀ ਸਰਵਿਸ ਸੈਂਟਰ Gurdaspur ਵਿਖੇ ਕਾਰ ਅਤੇ ਜੀਪ ਆਪਰੇਟਰਾਂ ਦੀ ਡਿਮਾਂਡ ਕੀਤੀ ਗਈ ਹੈ ਅਤੇ ਇਸ ਭਰਤੀ ਲਈ ਅਪਲਾਈ ਕਰਨ ਦੀ ਜੋ ਆਖਰੀ ਮਿਤੀ ਹੈ, ਉਹ ਛੱਬੀ ਗਿਆਰਾਂ ਦੋ ਹਜ਼ਾਰ ਪੱਚੀ ਹੈ। ਇਸ ਭਰਤੀ ਦੇ ਵਿੱਚ ਜੋ ਤੁਹਾਡੀ job ਲੋਕੇਸ਼ਨ ਰਹੇਗੀ, ਉਹ ਗੁਰਦਾਸਪੁਰ ਵਿਖੇ ਰਹੇਗੀ। ਸੈਲਰੀ ਇਸ ਦੇ ਵਿੱਚ ਤੇਰਾਂ ਹਜ਼ਾਰ ਸਤਾਹਠ ਰੁਪਏ ਪਰ ਮੰਥ ਹੈ ਅਤੇ ਇਸ ਤੋਂ ਇਲਾਵਾ ਅੱਠ ਸੌ ਰੁਪਏ ਪਰ ਮੰਥ ਹੋਰ ਦਿੱਤਾ ਜਾਇਆ ਕਰੇਗਾ। ਇਹ ਭਰਤੀ ਕੰਟਰੈਕਟ ਬੇਸ ਤੇ ਭਰਤੀ ਹੈ ਅਤੇ ਇਸ ਦਾ ਜੋ ਕੰਟਰੈਕਟ ਪੀਰੀਅਡ ਹੈ, ਉਹ ਮਾਰਚ ਦੋ ਹਜ਼ਾਰ ਛੱਬੀ ਜਾਂ ਇਸ ਤੋਂ ਅੱਗੇ ਤੱਕ ਦਾ ਹੋ ਸਕਦਾ ਹੈ। ਨੰਬਰ ਆਫ ਵੈਕੈਂਸੀਜ਼ ਇਸ ਦੇ ਵਿੱਚ ਮੈਂਸ਼ਨ ਨਹੀਂ ਕੀਤੀ ਗਈ। ਐਜੂਕੇਸ਼ਨ ਕੁਆਲੀਫਿਕੇਸ਼ਨ ਇਸ ਦੇ ਵਿੱਚ ਘੱਟੋ ਘੱਟ ਪਲੱਸ ਟੂ ਰੱਖੀ ਗਈ ਹੈ ਅਤੇ ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਹੋਣਾ ਚਾਹੀਦਾ ਹੈ ਕਾਰ ਜਾਂ ਜੀਪ ਨੂੰ ਚਲਾਉਣ ਦਾ। ਦਸਵੀਂ ਕਲਾਸ ਦੇ ਵਿੱਚ ਤੁਹਾਡਾ ਪੰਜਾਬੀ ਦਾ ਸਬਜੈਕਟ ਕਲੀਅਰ ਕੀਤਾ ਹੋਇਆ ਹੋਣਾ ਚਾਹੀਦਾ ਹੈ। ਉਮਰ ਸੀਮਾ ਇਸ ਦੇ ਵਿੱਚ ਅਠਾਰਾਂ ਤੋਂ ਸੈਂਤੀ ਸਾਲ ਤੱਕ ਦੀ ਹੈ ਅਤੇ ਤੁਹਾਡੇ ਕੋਲ ਕਾਰ ਜਾਂ ਜੀਪ ਚਲਾਉਣ ਦਾ ਘੱਟੋ ਘੱਟ ਦੋ ਸਾਲ ਦਾ ਐਕਸਪੀਰੀਅੰਸ ਹੋਣਾ ਲਾਜ਼ਮੀ ਹੈ। ਇਸ ਭਰਤੀ ਨੂੰ ਕਿੱਦਾਂ ਅਪਲਾਈ ਕਰਨਾ ਹੈ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਚਾਹਵਾਨ ਵਿਅਕਤੀ ਆਪਣਾ ਐਪਲੀਕੇਸ਼ਨ ਫਾਰਮ ਬਿਲਕੁਲ ਸਹੀ ਤਰੀਕੇ ਨਾਲ ਭਰ ਕੇ ਉਸ ਐਪਲੀਕੇਸ਼ਨ ਫਾਰਮ ਦੇ ਨਾਲ ਆਪਣੇ ਆਧਾਰ card, PAN card, voter card ਅਤੇ ਦਸਵੀਂ ਬਾਰ੍ਹਵੀਂ ਦੇ ਸਰਟੀਫਿਕੇਟਸ ਦੀ ਫੋਟੋਕਾਪੀਜ਼ ਸੈਲਫ ਅਟੈਸਟਡ ਕਰਕੇ, ਮਤਲਬ ਉਸਦੇ ਫੋਟੋਕਾਪੀਜ਼ ਦੇ ਉੱਪਰ ਆਪਣੇ ਸਾਈਨ ਕਰਕੇ ਇਸ ਐਪਲੀਕੇਸ਼ਨ ਫਾਰਮ ਦੇ ਨਾਲ ਲਗਾ ਲਗਾ ਲੈਣੇ ਹਨ ਅਤੇ ਨਾਲ ਹੀ ਇੱਕ ਸੌ ਰੁਪਏ ਦਾ ਡਿਮਾਂਡ ਡਰਾਫਟ ਕਟਵਾਉਣਾ ਹੈ। ਉਹ ਕਟਵਾਉਣਾ ਹੈ ਤੁਸੀਂ ਕੰਪਟਰੋਲਰ P A U Ludhiana ਦੇ ਨਾਮ ਤੇ। ਐਪਲੀਕੇਸ਼ਨ ਫਾਰਮ ਕਿੱਦਾਂ ਦਾ ਹੈ, ਉਹ ਵੀ ਮੈਂ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਦਿੰਦਾ ਹਾਂ। ਜੋ ਐਪਲੀਕੇਸ਼ਨ ਫਾਰਮ ਤੁਸੀਂ ਇਸ ਸਮੇਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਐਪਲੀਕੇਸ਼ਨ ਫਾਰਮ ਤੁਹਾਨੂੰ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਤੁਸੀਂ ਇਸ ਨੂੰ ਉੱਥੋਂ ਡਾਊਨਲੋਡ ਕਰ ਸਕਦੇ ਹੋ। ਇਸ ਐਪਲੀਕੇਸ਼ਨ ਫਾਰਮ ਦੇ ਉੱਪਰ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੀ ਬਾਕਸ ਦੇ ਵਿੱਚ ਫੋਟੋ ਚਿਪਕਾਣੀ ਹੈ ਅਤੇ application for the post of, ਜਿਹੜਾ ਮੈਂ ਲਾਲ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਹੈਗਾ ਕਾਰ ਅਤੇ ਜੀਪ ਡਰਾਈਵਰ, ਇਹ ਤੁਸੀਂ ਬਲੂ ਬਾਲ ਪੈਨ ਦੇ ਨਾਲ ਲਿਖਣਾ ਹੈ। ਇਹ ਮੈਂ ਲਾਲ ਦੇ ਵਿੱਚ ਤੁਹਾਨੂੰ ਦੱਸਣ ਵਾਸਤੇ ਹੀ ਲਿਖਿਆ ਜਸਟ। ਤੇ ਤੁਸੀਂ ਕਾਰ ਜੀਪ ਡਰਾਈਵਰ ਲਿਖ ਲੈਣਾ ਹੈ, ਵੱਡੇ ਅੱਖਰਾਂ ਦੇ ਵਿੱਚ ਲਿਖਣਾ ਹੈ, ਸਾਰਾ ਫਾਰਮ ਵੱਡੇ ਅੱਖਰਾਂ ਦੇ ਵਿੱਚ ਭਰਨਾ ਹੈ। ਅਤੇ at F A S C Gurdaspur ਜੋ ਲਿਖਿਆ ਹੋਇਆ ਹੈ, ਤੁਸੀਂ ਉੱਥੇ ਵੀ ਆਪਦੇ ਆਪਦੀ ਹੈਂਡਰਾਈਟਿੰਗ ਦੇ ਵਿੱਚ ਵੱਡੇ ਅੱਖਰਾਂ ਦੇ ਵਿੱਚ ਬਲੂ ਬਾਲ ਪੈਨ ਦੇ ਨਾਲ F A S C Gurdaspur ਲਿਖ ਲੈਣਾ ਹੈ। ਸਰਕੂਲੇਟਡ ਵਾਈਡ ਮੈਮੋ ਨੰਬਰ ਜੋ ਲਿਖਿਆ ਹੈ, ਉਹ ਤੁਸੀਂ ਜਿਹੜਾ ਸੌ ਰੁਪਏ ਦਾ ਡਿਮਾਂਡ ਡਰਾਫਟ ਕਟਵਾਇਆ ਹੈ, ਉਸ ਦਾ ਨੰਬਰ ਲਿਖਣਾ ਹੈ ਅਤੇ ਡੇਟਡ ਦੇ ਵਿੱਚ ਜਿਸ ਡੇਟ ਨੂੰ ਤੁਸੀਂ ਕਟਵਾਇਆ ਹੈ, ਉਹ ਡੇਟ ਲਿਖਣੀ ਹੈ। ਅੱਗੇ ਤੁਸੀਂ ਸਾਰਾ ਬਿਲਕੁਲ ਸੌਖਾ ਹੈ ਫਾਰਮ ਭਰਨਾ। Name, father name, mobile number. ਹਾਂ, ਮੋਬਾਈਲ ਨੰਬਰ ਤੇ ਈਮੇਲ ਆਈਡੀ ਤੁਸੀਂ ਆਪਣੀ ਉਹੀ ਦਿਓ ਜਿਹੜੀ ਹਮੇਸ਼ਾ ਤੁਹਾਡੇ ਕੋਲ ਚੱਲਦੀ ਰਹੇ।
ਤੇ ਅੱਗੇ ਡੇਟ ਆਫ ਬਰਥ, ਕੁਆਲੀਫਿਕੇਸ਼ਨ, ਇਹ ਸਾਰਾ ਕੁਝ ਭਰਨਾ ਹੈ ਤੁਸੀਂ। ਅਤੇ ਇਸ ਐਪਲੀਕੇਸ਼ਨ ਫਾਰਮ ਨੂੰ ਸਹੀ ਤਰੀਕੇ ਨਾਲ ਭਰ ਕੇ ਇਸ ਤੋਂ ਬਾਅਦ ਨੀਚੇ ਆ ਗਿਆ ਐਕਸਪੀਰੀਅੰਸ। ਅਗਰ ਤੁਹਾਡਾ ਕੋਈ ਐਕਸਪੀਰੀਅੰਸ ਹੈ ਤਾਂ ਤੁਸੀਂ ਇੱਥੇ ਐਕਸਪੀਰੀਅੰਸ ਭਰ ਦਿਓ। ਇਹ ਤੁਹਾਡੀ ਜੋ ਕੈਟਾਗਰੀ ਹੈ S C, B C, O B C, ਤੁਸੀਂ ਇੱਥੇ ਉਹ ਭਰ ਦੇਣੀ ਹੈ। ਬੈਂਕ ਡਰਾਫਟ ਦਾ ਨੰਬਰ ਭਰ ਦੇਣਾ ਹੈ ਇੱਥੇ ਅਤੇ ਡੇਟ ਭਰ ਦੇਣੀ ਹੈ। ਪਰਮਾਨੈਂਟ ਐਡਰੈਸ ਤੁਹਾਡਾ ਭਰ ਦੇਣਾ ਹੈ। ਸਿਗਨੇਚਰ ਵਾਲੀ ਜਗ੍ਹਾ ਤੇ ਤੁਸੀਂ ਆਪਣੇ ਸਾਈਨ ਕਰਕੇ ਨੀਚੇ ਡਰਾਫਟ ਨੰਬਰ ਭਰ ਦਿਓ ਆਪਣਾ, ਜੋ ਸੌ ਰੁਪਏ ਦਾ ਡਰਾਫਟ ਕਟਵਾਇਆ ਹੈ, ਡੇਟ ਭਰ ਦੇਣੀ ਹੈ। ਕਾਪੀ ਆਫ ਸਰਟੀਫਿਕੇਟਸ ਅਟੈਚ, ਹਾਂ, ਤੁਸੀਂ ਜਿਹੜੇ ਜਿਹੜੇ ਡਾਕੂਮੈਂਟਸ ਇਸ ਦੇ ਐਪਲੀਕੇਸ਼ਨ ਫਾਰਮ ਦੇ ਨਾਲ ਅਟੈਚ ਕਰ ਰਹੇ ਹੋ, ਉਹ ਤੁਸੀਂ ਸੀਰੀਅਲ ਵਾਈਜ਼ ਭਰਨੇ ਹੈ, ਇੱਕ, ਦੋ, ਤਿੰਨ ਜਿੱਦਾਂ ਸੀਰੀਅਲ ਨੰਬਰ ਲਿਖੇ ਹੋਏ ਨੇ ਉੱਦਾਂ। ਅਤੇ ਇਸ ਐਪਲੀਕੇਸ਼ਨ ਫਾਰਮ ਦੇ ਨਾਲ ਆਪਣੇ ਸਾਰੇ ਹੀ ਡਾਕੂਮੈਂਟਸ ਤੁਸੀਂ ਨੱਥੀ ਕਰਕੇ ਤੇ ਇਸ ਨੂੰ ਫੋਲਡ ਕਰਕੇ ਇੱਕ ਐਨਵਲਪ ਦੇ ਵਿੱਚ ਪਾ ਲੈਣਾ ਹੈ। ਐਨਵਲਪ ਦੇ ਵਿੱਚ ਜੋ ਬੈਂਕ ਡਰਾਫਟ ਤੁਸੀਂ ਕਟਵਾਇਆ ਹੈ, ਉਹ ਵੀ ਪਾ ਦੇਣਾ ਹੈ ਅਤੇ ਇੱਕ ਹੋਰ ਪਾਸਪੋਰਟ ਸਾਈਜ਼ ਫੋਟੋ ਆਪਣੀ ਤੁਸੀਂ ਪਾ ਦੇਣੀ ਹੈ ਬੈਂਕ ਐਨਵਲਪ ਦੇ ਵਿੱਚ। ਅਤੇ ਇਸ ਐਨਵਲਪ ਨੂੰ ਤੁਸੀਂ ਸਪੀਡ ਪੋਸਟ ਜਾਂ ਰਜਿਸਟਰਡ ਪੋਸਟ ਹੀ ਕਰਨੀ ਹੈ। ਜਿਹੜੇ ਐਡਰੈਸ ਦੇ ਉੱਪਰ ਕਰਨੀ ਹੈ ਤੁਸੀਂ, ਤੁਹਾਨੂੰ ਮੈਂ ਉਹ ਐਡਰੈਸ ਸਕਰੀਨ ਦੇ ਉੱਪਰ ਦਿਖਾ ਦਿੰਦਾ ਹਾਂ। ਐਨਵਲਪ ਦੇ ਉੱਪਰ ਤੁਸੀਂ ਐਡਰੈਸ ਲਿਖਣਾ ਹੈ Directorate of Extension Education, P A U Ludhiana। ਅਤੇ ਆਪਣੀ ਐਪਲੀਕੇਸ਼ਨ ਨੂੰ ਤੁਸੀਂ ਰਜਿਸਟਰਡ ਜਾਂ ਸਪੀਡ ਪੋਸਟ ਕਰਵਾ ਸਕਦੇ ਹੋ ਅਤੇ ਪੋਸਟ ਤੁਸੀਂ ਉਸ ਹਿਸਾਬ ਨਾਲ ਕਰਵਾਉਣੀ ਹੈ ਕਿ ਇਹ ਆਪਣੀ ਜੋ ਆਖਰੀ ਮਿਤੀ ਹੈ ਛੱਬੀ ਗਿਆਰਾਂ ਦੋ ਹਜ਼ਾਰ ਪੱਚੀ, ਉਸ ਤੋਂ ਪਹਿਲਾਂ ਪਹਿਲਾਂ ਆਪਣੇ ਟਿਕਾਣੇ ਦੇ ਉੱਪਰ ਤੁਹਾਡੀ ਐਪਲੀਕੇਸ਼ਨ ਪਹੁੰਚ ਜਾਵੇ, ਕਿਉਂਕਿ ਲੇਟ ਪਹੁੰਚੀਆਂ ਹੋਈਆਂ ਐਪਲੀਕੇਸ਼ਨਾਂ ਨੂੰ ਰੱਦ ਕਰ ਦਿੱਤਾ ਜਾਵੇਗਾ। ਸੋ ਇਸ ਕਰਕੇ ਤੁਸੀਂ ਜਿੰਨੀ ਜਲਦੀ ਹੋ ਸਕੇ ਆਪਣੀ ਇਸ ਐਪਲੀਕੇਸ਼ਨ ਨੂੰ ਉੱਥੇ ਪਹੁੰਚਦੀ ਕਰ ਦੇਵੋ। ਸੋ ਦੋਸਤੋ, ਇਹ ਸੀ ਸਾਰੀ ਜਾਣਕਾਰੀ P A U Ludhiana ਵੱਲੋਂ F A S C Gurdaspur ਵਿਖੇ ਕੱਢੀ ਗਈ ਕਾਰ ਅਤੇ ਜੀਪ ਡਰਾਈਵਰਾਂ ਦੀ ਭਰਤੀ ਬਾਰੇ। ਉਮੀਦ ਕਰਦਾ ਸਾਡੇ ਵੱਲੋਂ ਦੱਸੀ ਹੋਈ ਜਾਣਕਾਰੀ ਨਾਲ ਤੁਸੀਂ ਸੰਤੁਸ਼ਟ ਹੋਵੋਗੇ। ਜੇਕਰ ਫਿਰ ਵੀ ਕਿਸੇ ਨੂੰ ਕੋਈ ਡਾਊਟ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਜਾਣਕਾਰੀ ਕਿੱਦਾਂ ਲੱਗੀ, ਇਹ ਵੀ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।